ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਪ੍ਰੋਗਰਾਮ ਲਾਉਣ ਆਏ ਸੀ ਜਗਰਾਵਾਂ ਤੇ ਆਉਂਦੇ ਹੋਏ ਨੇ ਦੇਖਿਆ ਜਗਰਾਵਾਂ ਮੇਲਾ ਲੱਗਿਆ ਜੀ ਘੋੜਿਆਂ ਦਾ, ਤੇ ਉਹ ਦੇਖਣ ਲਈ ਆ ਗਏ ਅੰਦਰ ਤੇ ਤੁਹਾਨੂੰ ਦਿਖਾ ਰਿਹਾ ਉਹ ਵੀ, ਫਿਰ ਦੇਖਿਓ ਧਿਆਨ ਨਾਲ। ਇੱਥੇ ਚਿੜੀਆਂ, ਤੋਤੇ, ਕਬੂਤਰ ਆ ਦਿਖਾਉਣਾ ਤੁਹਾਨੂੰ, ਮੁਰਗੇ, ਤਿੱਤਰ, ਵਟੇਰ।
ਇੱਧਰ ਬਲੌਗ ਪੈ ਰਿਹਾ।
ਆ ਸਾਰੀ ਟੀਮ ਮੇਰੀ ਅੱਜ ਮੇਲਾ ਦੇਖਣ ਆਈ ਆ। ਤੁਸੀਂ ਦੇਖ ਰਹੇ ਹੋ ਪਿੱਛੇ ਜੀ, ਅਸੀਂ ਇੱਥੇ ਪ੍ਰੋਗਰਾਮ ਲਾਉਣ ਆਏ ਸੀ। ਆ ਸਾਰੀ ਟੀਮ ਨਾਲ ਆਈ ਹੋਈ ਆ।
ਜਗਰਾਉਂ ਮੰਡੀ।
ਜਗਰਾਉਂ ਮੰਡੀ ਜੀ,
ਘੋੜਿਆਂ ਦੀ,
ਘੋੜਿਆਂ ਦੀ ਮੰਡੀ ਆ ਜੀ।
ਇਹ ਸਾਰੇ ਮੁੰਡੇ ਸ਼ੌਕੀਨ ਨੇ ਜੀ ਨਵੀਆਂ ਚੀਜ਼ਾਂ ਦੇਖਣ ਦੇ। ਘੋੜੇ, ਕਬੂਤਰ, ਬਾਜ ਤੇ ਬਟੇਰ, ਬਹੁਤ ਸਾਰੀਆਂ ਚੀਜ਼ਾਂ ਪਹੁੰਚੀਆਂ ਨੇ ਇਸ ਮੇਲੇ 'ਚ ਤੇ ਨਾਲ ਸਾਡੇ ਸ਼ੈਲ ਛਬੀਲੇ ਗੱਭਰੂ ਆਨੰਦ ਮਾਣ ਰਹੇ ਨੇ।
ਬਿਲਕੁਲ।
ਜਿਹੜਾ ਬਿਨਾਂ ਉਹਦੇ ਵਾਲਾ ਪੋਲ ਵਾਲਾ ਹੁੰਦਾ ਉਹ ਹੈਗਾ।
ਇਹ ਦੇਸੀ ਜੜੀ ਬੂਟੀਆਂ ਨੇ, ਹਨਾ ਜੀ? ਹਾਂ, ਮਸਾਲਾ ਮਸੂਲਾ। ਮਲੇਰਕੋਟਲੇ ਤੋਂ ਕਿੱਥੋਂ?
ਤਿਆਰ ਹੋਈ ਜਾਂਦੀ ਗਾਂ ਤੇ ਗਾਂ।
ਆ ਚਾਈਨਾ ਦੇ ਮੁਰਗੇ ਨੇ, ਦੇਖੋ ਤੁਹਾਨੂੰ ਦਿਖਾ ਰਹੇ।
ਜੋੜਾ ਜੋੜਾ ਕਿੰਨੇ ਦਾ ਬਾਈ?
ਤਿੰਨ ਹਜ਼ਾਰ ਬਾਈ।
ਜੋੜਾ।
ਇਹਨਾਂ ਦਾ ਵਧਾਰਾ ਕਿੰਨਾ ਕੁ? ਮੌਸਮ ਦਾ ਕੋਈ ਫਰਕ ਤਾਂ ਨਹੀਂ ਇਹਨਾਂ ਨੂੰ?
ਨਹੀਂ ਫਿਰ ਆਪਣੇ
ਆਓ ਸਾਰੇ ਜਣੇ।
ਨਹੀਂ, ਪਹਿਲੀ ਗੱਲ ਤਾਂ ਇਹ ਜਾਨਵਰ ਉਹ ਹੈ।
ਉਰੇ ਆਓ, ਉਰੇ।
ਚੱਲ ਯਾਰ।
ਆ ਦਿਖਾ ਰਹੇ ਹਾਂ ਜੀ ਹੁਣ ਤੁਹਾਨੂੰ ਘੋੜਿਆਂ ਦੀ ਮੰਡੀ ਕਿਹਾ ਸੀ, ਘੋੜਿਆਂ ਦੀ ਮੰਡੀ ਦੇਖ ਲਓ ਤੁਹਾਨੂੰ।
ਆਪਣੇ।
ਤੇ ਆ ਦੋ ਖੜੇ ਨੇ ਤੇ ਬਾਪੂ ਜੀ ਵੀ ਨਾਲ ਨੇ ਜਿਨ੍ਹਾਂ ਦੇ ਇਹ ਹੈਗੇ ਨੇ ਘੋੜੇ, ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਖੇਡਣਾ ਹੈ ਚਾਰ ਦਿਨ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਨੇ ਆਪਣੇ?
ਕਾਲੇ ਕੀ ਜੀ।
ਕਾਲੇ ਕੇ ਜੀ।
ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਬਾਈ ਜੀ ਉਹਨਾਂ ਦੇ ਕਿੰਨੇ ਨੇ ਜੀ ਜਾਨਵਰ?
ਹੈਗੇ ਨੌ ਦਸ।
ਨੌ ਦਸ ਜਾਨਵਰ ਲੈ ਕੇ ਆਏ ਨੇ ਜੀ। ਬੜੇ ਸੋਹਣੇ ਘੋੜੇ ਘੋੜੀਆਂ ਨੇ ਬਾਈ ਜੀ ਉਹਨਾਂ ਦੀਆਂ। ਤੁਸੀਂ ਆ ਦੇਖ ਰਹੇ ਹੋ ਗਾਹਾਂ ਤੱਕ ਜਿੰਨਾ ਸ਼ੈੱਡ ਇਹਨਾਂ ਦਾ ਹੀ ਘੋੜੇ ਘੋੜੀਆਂ ਦਾ ਵਾ। ਬਹੁਤ ਵਧੀਆ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਜੀ ਹੋਰ। ਮਲਵਈ ਕਿਤੇ। ਇੱਧਰ ਵੀ ਖੜੇ ਨੇ ਜੀ ਘੋੜੇ, ਮੈਂ ਤਾਂ ਦੇਖ ਰਿਹਾ ਤੁਹਾਨੂੰ।
ਇੱਧਰ ਵੀ ਬਾਪੂ ਜੀ ਹੋਣੀ ਬੈਠੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਗੋਨਿਆਣੇ ਮੰਡੀ ਕੋਲੇ ਮਹਿਮੇ ਸਵਾਈ ਦੇ ਕੋਠੇ ਆ।
ਮੈਂ ਮੈਂ ਹੱਸ ਕੇ ਕੋਠੇ।
ਹਾਂ।
ਅੱਛਾ ਜੀ, ਆਪਣੇ ਕਿੰਨੇ ਜਾਨਵਰ ਲੈ ਕੇ ਆਏ ਹੋ?
ਚਾਰ, ਇੱਕ ਘੋੜਾ, ਤਿੰਨ ਘੋੜੀਆਂ।
ਇੱਕ ਘੋੜਾ, ਤਿੰਨ ਘੋੜੀਆਂ। ਦੇਖੋ ਜੀ, ਨਿਗਾਹ ਮਾਰੋ ਤੁਸੀਂ, ਬੜੇ ਸੋਹਣੇ ਜਾਨਵਰ ਨੇ ਬਾਈ ਜੀ ਉਹਨਾਂ ਦੇ। ਹਾਂ, ਤੇ ਬਾਈ ਜੀ ਉਹਨਾਂ ਨਾਲ ਗੱਲ ਵੀ ਕਰ ਲਈ। ਆ ਨੁਕਰਾ, ਆ ਮਾਰਵਾੜੀ ਖੜਾ ਜੀ, ਤੇ ਦੇਖ ਰਹੇ ਹੋ ਤੁਸੀਂ, ਬੜੇ ਸੋਹਣੇ ਜਾਨਵਰ ਨੇ ਬਾਈ ਜੀ ਹੁਣ।
ਰਹਿਮਾਨ ਜੀ, ਇਹ ਕਹਿੰਦੇ ਵੀਹ ਮਹੀਨੇ ਦਾ ਬੱਚੇ ਦਾ ਕੱਦ ਕਿੰਨਾ ਜੀ?
ਕਿੰਨਾ?
ਕੱਦ ਬਾਹਰ ਇੰਚ ਹੋਊਗਾ ਯਾਰ।
ਬਾਹਠ ਇੰਚ ਕੱਦ ਆ ਜੀ,
ਬਾਹਠ ਇੰਚ ਕੱਦ ਆ। ਆ ਦੇਖ ਰਹੇ ਹੋ ਤੁਸੀਂ, ਬੱਚਾ ਬੜਾ ਸੋਹਣਾ ਜੀ, ਨੌਂ ਮਹੀਨੇ ਦਾ, ਬਾਹਠ ਬਾਹਠ ਇੰਚੀ ਕੱਦ ਆ ਜੀ।
ਜੈ ਮੰਗਲਾ।
ਜੈ ਮੰਗਲ। ਬਹੁਤ ਸੋਹਣਾ ਜੀ, ਬਹੁਤ ਵਧੀਆ ਸ਼ੌਂਕ ਪਾਲਿਆ ਹੋਇਆ ਬਾਪੂ ਜੀ ਉਹਨਾਂ ਨੇ, ਪਿਓਰ ਨੁਕਰਾ।
ਪਿਓਰ ਨੁਕਰਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਹੋਰ ਦੇਖੇ ਨੇ ਘੋੜੇ ਤੇ ਗੱਲ ਕਰਾਉਣੇ ਬਾਪੂ ਜੀ ਉਹਨਾਂ ਨਾਲ। ਹਾਂਜੀ ਬਾ ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜਾ ਨਗਰ ਆਪਣਾ ਜੀ?
ਘੋਲੀਆ ਕਲਾਂ ਜੀ,
ਅੱਛਾ, ਘੋਲੀਆ ਜੀ, ਆਹ ਬਾਘੇ ਪੁਰਾਣੇ ਦੇ ਨਾਲ।
ਜਰਨੈਲ ਵਾਲਾ। ਹਾਂਜੀ ਹਾਂ,
ਅੱਛਾ ਅੱਛਾ, ਠੀਕ ਆ, ਜਰਨੈਲ ਘੋਲੀਏ ਦੇ ਪਿੰਡ ਦੇ ਹੋ ਤੁਸੀਂ।
ਹਾਂਜੀ ਹਾਂ।
ਮੇਰੇ ਮਿੱਤਰ ਨੇ ਜੀ, ਉਹਨਾਂ ਨੂੰ ਫਤਿਹ ਬੁਲਾਵਾਂਗੇ ਸਾਡੇ ਵਿੱਚ ਵੀਡੀਓ ਦੇ ਵਿੱਚ। ਸਾਡੇ ਬਾਈ ਜੀ ਅਮਰੀਕਾ ਨੇ, ਬੜਾ ਸੋਹਣਾ ਗੀਤ ਲਿਖਦੇ ਨੇ, ਗੀਤਕਾਰ ਨੇ ਬਹੁਤ ਵਧੀਆ, ਤੇ ਮੈਂ ਬਾਈ ਜੀ ਉਹਨਾਂ ਦਾ ਗੀਤ ਗਾਇਆ ਵੀ ਆ ਇੱਕ, ਤੇ ਧੰਨਵਾਦੀਆਂ ਬਾਈ ਜੀ ਉਹਨਾਂ ਦੇ।
ਸਾਡੇ ਚਾਚੇ ਦਾ ਪੋਤਾ ਉਹ।
ਬੜੇ ਸੋਹਣੇ ਜਾਨਵਰ ਨੇ ਜੀ, ਦੇਖ ਰਹੇ ਹੋ ਤੁਸੀਂ। ਸੋ ਪ੍ਰਮਾਤਮਾ ਤਰੱਕੀਆਂ ਬਖਸ਼ੇ। Thank you ਜੀ। ਆ ਦੇਖ ਰਹੇ ਹੋ ਤੁਸੀਂ, ਮੰਡੀ ਲੱਗੀ ਆ, ਆ ਸਾਰੀ ਟੀਮ ਦੇਖਦੀ ਫਿਰਦੀ ਆ ਇੱਧਰ ਵੀ। ਅੱਜ ਹਲੇ ਮੇਰੇ ਹਿਸਾਬ ਨਾਲ ਪਹਿਲਾ ਦੂਜਾ ਦਿਨ ਆ ਜੀ ਮੰਡੀ ਦਾ, ਤੇ ਮੰਡੀ ਨੇ ਪੂਰੀ ਭਰ ਜਾਣਾ, ਦੇਖੇਂਗੇ ਜਾਂ ਤੁਸੀਂ।
ਚਲੋ।
ਆਹ ਮੁਰਗੀਆਂ ਦਾ ਦੇਖੋ ਤੁਸੀਂ,
ਵੱਡੇ ਹੁੰਦੇ ਨੇ ਤੋਂ ਵੀ
ਕਿਹੜੀ ਕਿਹੜੀ ਹੈ ਜੀ ਇਹ? ਕਿਹੜੀ ਕਹਿ ਰਹੀ?
ਇਹ ਤਾਂ ਦੂਜੀ ਐ,
ਤੇ ਦੂਜੀ ਮੁਰਗੀ ਜਿੰਨੀ ਅੰਡੇ ਦਿੰਦੇ ਨੇ।
ਬੈਂਚਮ।
ਜੰਗਲੀ ਜਿਹੇ ਨੇ ਤਾਂ।
ਪੱਚੀ ਘੰਟੇ ਦਿੰਦੀ ਹੈ।
ਕਿਹੜੀ ਲੈਣੀ ਹੈ?